ਚਰਨੋਂ ਦਾ ਬਰਾਈ ਫਰੈਂਡ ਆਈ ਲਵ ਯੂ ਟੂ ਪਹਿਲਾਂ ਤਾਂ ਸਾਰਿਆਂ ਨੂੰ ਦਿਲੋਂ ਸਤਿਕਾਰ ਬਾਈ ਸੱਚੀ ਕਿਹੜੇ ਕਿਹੜੇ ਜਾਣਦੇ ਨੇ ਮੈਨੂੰ ਕੂਕ ਮਾਰ ਦਿਓ ਇੱਕ ਵਾਰੀ ਸਜੀਰ ਪਾਲਾ ਲੱਗਣ ਲੱਗਾ ਮੈਨੂੰ ਤੁਰ ਤੜੀਆਂ ਹੀ ਆਈ ਜਾਂਦੇ ਨੇ ਵੀ ਇੰਨਾ ਪਿਆਰ ਕਰਦੇ ਹੋ ਮੈਨੂੰ ਸਾਡੀ ਪਿੰਡੀ ਦੇ ਵੀ ਖੜੇ ਨੇ ਪਹਿਲਾਂ ਮੈਂ ਇੱਕ ਗੱਲ ਕਹਿਣੀ ਚਾਹਣਾ ਸੀ ਨਾ ਸਾਈਕਲ ਤੇ ਆਉਂਦੇ ਹੁੰਦੇ ਸੀ ਜਦੋਂ ਇੱਥੇ ਆ ਮੇਲਾ ਹੁੰਦਾ ਸੀ ਇਹ ਜਿਹੇ ਦਿਨਾਂ 'ਚ ਉੱਥੇ ਖੜ ਕੇ ਦੇਖਦਾ ਹੁੰਦਾ ਸੀ ਮੈਂ ਤੇ ਮੈਨੂੰ ਬਹੁਤ ਗੱਲਾਂ ਯਾਦ ਨੇ ਤੇ ਹਾਂ ਚਰਨੋਂ ਦਾ ਬਰਾਈ ਫਰੈਂਡ 4 ਕਮੇਜ ਨੂੰ ਕਮ ਹੋ ਜੇ ਬਸ ਸੋਡਾ ਮੈਂ ਬਧੇਰੀਆਂ ਮਾਮਿਆਂ ਫੁੱਫੜਾਂ ਦੇ ਗੈਣ ਤੇ ਬਾਤੀਆਂ ਹੁਣ ਨਾ ਵਸਾਏ ਕਰ ਜਿਓ ਫਰਾਂ ਦੇ ਗੌਰ ਰੱਖਿਓ ਤੁਸੀਂ ਬਹੁਤ ਪਿਆਰ ਕੀਤਾ ਮੇਰੀ ਇਹ ਮਵਿਕਰੀ ਨੂੰ ਚਲੋ ਸਾਰੇ ਲੀਡਰ ਚੰਗੇ ਹੁੰਦੇ ਆ ਹਣਾ ਆਪ ਦਵਦਾ ਹੁੰਦਾ ਜਿਹਦਾ ਸਾਥ ਦਿੰਦਾ ਉਹ ਸਾਰੇ ਦਿੰਦੇ ਨੇ ਤੇ ਇੱਕ ਮਾਂ ਹੋਰ ਤੁਹਾਨੂੰ ਕੰਮ ਦੀ ਗੱਲ ਸੁਣਾ ਕੇ ਜਾਂਣਾ ਤੇ ਥੋੜਾ ਜਿਹਾ ਮੈਂ ਜਾਣਾ ਹੰਦਾ ਕਾਲੀ ਆ ਬਸ ਹੋ ਗਿਆ ਟੀ ਟਾਈਮ ਹੋ ਗਿਆ ਬਸ ਸਾਡੇ ਜਿਹਨੂੰ ਕੰਮ ਹੋ ਜੂ ਤੇ ਹਾਂਜੀ ਹਾਂ ਬੰਟੂ ਦੀ ਬਈ ਉਹਦਾ ਨਾਂ ਸੱਚੀ ਬਈ ਮੈਂ ਜਦੋਂ ਕਬੱਡੀ ਖੇਡਣ ਲੱਗਿਆ ਸੀ ਨਾ ਤੇ ਕਬੱਡੀ 32 ਕਿਲੋ ਮੈਂ ਇੱਥੇ ਖੇਡਣ ਲੱਗਿਆ ਸੀ ਉਹ ਜਾਲੀ ਮੂਰ ਲੱਗੀ ਇੱਕ ਮੁੰਡੇ ਦੇ ਹੋ ਬਾਬਾ ਬੁੱਲੇ ਸਾਦੀਸ ਮਾਰ ਲਵੇ ਤੇ ਉੱਥੇ ਜਦੋਂ ਦਾ ਭਾਰ ਤੋਲੇ ਥੋੜਾ ਜਿਹਾ ਗ੍ਰਾਮ ਕਬੱਡੀ ਉਹਦੇ ਮਰਿਆ ਕਰਨ ਦੇ ਥਾਪੜਾ ਮੁਹਰੇ ਆਪਾਂ ਦਾ ਖੇਡਦੇ ਨਹੀਂ ਤੇ ਬਹੁਤ ਜ਼ਿਆਦਾ ਨੇ ਜੁੜੀਆਂ ਹੋਈਆਂ ਤੇ ਸਾਡੀ ਪਿੰਡੀ ਦੇ ਵੀ ਸਾਰੇ ਆਏ ਹੋਏ ਨੇ ਮੈਨੂੰ ਸੌਂ ਲੱਗੇ ਬਈ ਬਹੁਤ ਖੁਸ਼ੀ ਹੋਈ ਜਿੱਥੇ ਬੰਦਾ ਨਾ ਸਾਈਕਲ ਤੇ ਆਉਂਦਾ ਹੁੰਦਾ ਤੇ ਉੱਥੇ ਤੁਸੀਂ ਅੱਜ ਇੰਨਾ ਸਨਮਾਨ ਕੀਤਾ ਪਿਆਰ ਕੀਤਾ ਤਾਂ ਮੈਂ ਸੌਂ ਲੱਗੇ ਹੋਰ ਚਾਰਜ ਹੋ ਕੇ ਜਾਂਣਾ ਥੋੜਾ ਸਾਰਿਆਂ ਦਾ ਦਿਲੋਂ ਧੰਨਵਾਦ ਬੜਬਰ ਆਲਿਓ ਤੇ ਇੱਕ ਪ੍ਰੇਮੀ ਹੁੰਦਾ ਸੀ ਬਈ ਕਹਿੰਦਾ ਨੇਰੀਆਂ ਆਉਂਦੀਆਂ ਨੇ ਆ ਕੇ ਤੂਫਾਨ ਚਲੇ ਜਾਂਦੇ ਨੇ ਇਹ ਯਾਦਾਂ ਹੁੰਦੀਆਂ ਨੇ ਹਨਾ ਕਹਿੰਦੇ ਨੇ ਹੁੰਦੇ ਯਾਦਗਾਰ ਲਈ ਸਾਂਭ ਕੇ ਰੱਖ ਲਈ ਫੋਟੋ ਦੋਨਾਂ ਦੀ ਵਕਤ ਬੀਤਿਆ ਕਦੇ ਸ਼ੀਸ਼ੇ ਦਿਖਾਉਂਦੇ ਨਹੀਂ ਹੁੰਦੇ ਸੱਚੀ ਯਾਰ ਪਿਆਰ ਕਰਿਆ ਕਰੋ ਇੱਕ ਦੂਜੇ ਨੂੰ ਪਤਾ ਨਹੀਂ ਹੁੰਦਾ ਬੰਦਾ ਕਦੋਂ ਦੁਰਜੇ ਤੇ ਜਾਦਾ ਨੇ ਗਿਆ ਮੇਰੇ ਤੇ ਬਹੁਤ ਜਿਆਦਾ ਜੀਤੇ ਨੇ ਹਾਂ ਸੱਚੀ ਤੋ ਬਈ ਦਾਣਾ ਹੁੰਦਾ ਦੀ ਬੜਬਰ ਵਾਲਾ ਸੱਚੀ ਮੇਰੇ ਨਾਲ ਖੇਡਦਾ ਹੁੰਦਾ ਦੀ ਕਿੱਥੇ ਆਹੋ ਮੇਰਾ ਬੌਜੀ ਕਰਦਾ ਯਾਰ ਮੈਂ ਦੇਖਣਾ ਹੋ ਤੇ ਚਲ ਅਬ ਕੰਮ ਦੀ ਗੱਲ ਕਰਦੇ ਨੂੰ ਮਿਲਦੇ ਆਂ ਬਾਈ ਨੂੰ ਕਹਿੰਦਾ ਆ ਜਾ ਬਈ ਆ ਜਾ ਸੱਚੀ ਯਾਰ ਬਹੁਤ ਪਿਆਰ ਕਰਦੀ ਸੀ ਮੈਂ ਬਹੁਤ ਦੇਖਿਆ ਵਈ ਨੂੰ ਯਾਰ ਆ ਜਾ ਆ ਜਾ ਠੀਕ ਆ ਹੁਣ ਖੇਡਦੇ ਹੁੰਨਾ ਹੈ ਖੇਡਿਆ ਸੀ ਸੱਚੀ ਮੈਂ ਤੈਨੂੰ ਬਹੁਤ ਦੇਖਦਾ ਹੁੰਦਾ ਉੱਥੇ ਖੜ ਕੇ ਦੇਖਦਾ ਹੁੰਦਾ ਅਸੀਂ ਕਰ ਤੇਰੇ ਨਾਲ ਖੇਡਣ ਵੀ ਗਈ ਸੀ ਤੇ ਸਾਡਾ ਕੋਚ ਹੁੰਦਾ ਦੀ 50 ਰੁਪਏ ਚ ਮੈਚ ਕਰ ਲੇਦੀ ਤੇਰੇ ਨਾਲ ਅਸੀਂ ਗੋਲ ਗੱਪੇ ਖਾ ਲਏ ਸੱਚੀ ਸਾਰੀਆਂ ਸੱਚ ਗੱਲਾਂ ਨੇ ਮੈਂ ਝੂਠ ਨਹੀਂ ਬੋਲੂਗਾ ਸਰ ਤੇ ਹੁਣ ਤਾਂ ਭਾਈ ਚਲੋ ਹੁਣ ਥੋੜਾ ਛੋਟਾ ਛੋਟੇ ਸਹਿਯੋਗ ਨਾਲ ਚੰਡੀਗੜ੍ਹ ਵੀ ਕੀੜਾ ਲੱਗਣ ਲੱਗ ਗਿਆ ਤੇ ਜਿਹੜਾ ਕੁਝ ਆਪਾਂ ਦੇਖਦੇ ਆ ਉਹੀ ਲਿਖਦੇ ਆ ਹਨਾ ਤੇ ਥੋੜੀ ਜੀ ਕੰਮ ਦੀ ਗੱਲ ਜਿੰਨੇ ਵੀ ਮੇਰੇ ਵਰਗੇ ਨੇ ਸਾਰੇ ਆਪਦੇ ਮਾਪਿਓ ਦਾ ਧਿਆਨ ਰੱਖਿਆ ਕਰੋ ਚਾਚੇ ਦਾਇਆਂ ਦਾ ਤੇ ਕਹਿੰਦਾ ਪਿੰਡਾਂ ਤੋਂ ਪਰ ਪਰ ਬੱਸਾਂ ਚੱਲੀਆਂ ਸੁਣਾਦਾ ਕੁਝ ਕਹਿੰਦਾ ਪਿੰਡਾਂ ਤੋਂ ਪਰ ਪਰ ਬੱਸਾਂ ਚੱਲੀਆਂ ਚੰਡੀਗੜ੍ਹ ਰਹਿੰਦੀਆਂ ਕੁੜੀਆਂ ਇਕੱਲੀਆਂ ਬਾਬੂ ਚੋਰੀਆਂ ਦੇ ਵਿੱਚ ਖੁਰਿਆ ਹੈ ਹੁਸਨ ਕਦਰ ਨੂੰ ਤੁਰਿਆ ਸਮਝਣਾ ਆਉਂਦੀ ਚਾਲਾਂ ਦੀ ਬਾਬਾ ਨਾਨਕਾਂ ਮਿਹਰ ਕਰੀ ਮਤ ਬੱਜੀ ਰਕਾਨਾਂ ਦੀ ਕਹਿੰਦੀ ਘੱਟ ਫੂਨ ਓਕੇ ਵੇ ਬੇਬੇ ਬਾਪੂ ਨੇ ਕੋਲੇ ਪਾਵੇ ਮਹਿਫਲ ਦੇ ਵਿੱਚ ਰੌਲੇ ਰਾਜੇ ਨੂੰ ਕਿਥੋਂ ਦੀਂਦਾ ਵਿੱਚ ਹੁੰਦੀਆਂ ਚੈਟਾਂ ਦੇ ਮੈਂ ਹੀਰ ਸਿਆਲਾਂ ਦੀ ਰੁਲਦੀ ਦੇਖੀ ਚੰਡੀਗੜ੍ਹ ਫਲੈਟਾਂ ਦੇ ਕਹਿੰਦੇ ਬਿੰਡੀਆਂ ਨਾਲ ਫੜ ਕੇ ਬੈਗਿਆ ਮੱਥਾ ਸੱਚੇ ਪਿਆਰ ਦਾ ਬੈਗਿਆ ਪੱਠਾ ਹੁਣ ਬੈ ਸਕੂ ਨਿਕਲ ਜਾਣਾ ਬੈਕ ਨਹੀਂ 3 ਵੀ 2 ਚੋਂ ਪਤਾ ਲੱਗਿਆ ਕੁੜੀ ਘਰੇ ਲਿਆਉਣ ਦੇ ਲੈਕ ਨਹੀਂ ਸਿੱਧੂ ਮੂਸੇਵਾਲਾ ਨੂੰ ਕਿਹੜਾ ਪਿਆਰ ਕਰਦਾ ਸੱਚੀ ਤਾੜੀ ਮਾਰ ਕੇ ਮੈਂ ਸਾਰਿਆਂ ਨੂੰ ਮਿਲਿਆ ਸੱਚੀ ਯਾਰ ਮੈਨੂੰ ਬੜਾ ਹੁਆ ਮੈਂ ਸਿੱਧੂ ਬਾਈ ਨੂੰ ਨਹੀਂ ਮਿਲ ਸਕਿਆ ਪਰ ਮੈਂ ਇੱਕ ਹਣਾ ਚੀਜ਼ ਲਿਖੀ ਹੋਈ ਆ ਬਾਈ ਖਾਤਰ ਕਬੱਡੀ ਨੂੰ ਵੀ ਪਿਆਰ ਕਰਨਾ ਤਾਂ ਕਰਕੇ ਕਹਿੰਦਾ ਉਹ ਵੀ ਸੁਣ ਲਓ ਬਾਈ ਬਣ ਕੇ ਤਾੜੀ ਮਾਰ ਦਿਓ ਕਹਿੰਦਾ ਚੌਂਕਾ ਕਰਿਆ ਜਾਣਾ ਨਹੀਂ ਮਿਲ ਕੀ ਰੰਗ ਉੱਡ ਜੁੱਦ ਦਹਾਰੇ ਜਿ ਤਰਿਆ ਜਾਣਾ ਨਹੀਂ ਕਹਿੰਦੀ ਸਾਡੇ ਸੈਕਟਰ ਨੀਂਦ ਨਹੀਂ ਆਉਂਦੀ ਛੋਟਾ ਪਿੰਡ ਗੁਰੂਆਂ ਦੀ ਸਾਖੀ ਵਰਗਾ ਏ ਕੁੜੀ ਮਾਈਕਲ ਜੈਕਸਨ ਦੇ ਸ਼ੋਅ ਜਹੀ ਜੱਟ ਮੂਸੇ ਦੀ ਥਾਪੀ ਵਰਗਾ ਏ ਓ ਪਾਵੇ ਮੜੰਗਾ ਹਰਨਾਇ ਦਾ ਜੀ ਜੱਟ ਦੁੱਗਾਂ ਲਈ ਥਾਪੀ ਵਰਗਾ ਏ ਸਾਡੀ ਬੇਬੇ ਹੱਡ ਪੁਰਾਣੇ ਜੀ ਉਦੋਂ ਤੰਪੇ ਖੜਿਆ ਜਾਣਾ ਨਹੀਂ ਓ ਦੇਖੇ ਕਤੂਰਾ ਗੂਗਲ ਤੇ ਸਾਡਾ ਉੱਡ ਗਿਆ ਚੀਨਾ ਫੜਿਆ ਜਾਣਾ ਨਹੀਂ ਨਖਰਾ ਟਾਈ ਫੇਟ ਜਾ ਕਰ ਦੂਗਾ ਜਿਹੜਾ ਤੱਕੂ ਰਾਣੀ ਸੁਂਦਰਾ ਵਰਗੀ ਨੂੰ ਜੱਟ ਸਾਹਮ ਸਾਂਭ ਕੇ ਰੱਖੂਗਾ ਗਲਾਬ ਸਿੱਧੂ ਦੀਆਂ ਮੁਦਰਾ ਵਰਗੀ ਨੂੰ ਗਲਾਬ ਸਿੱਧੂ ਦੇ ਉਹ ਇੱਕ ਵਾਰੀ ਪਾਈ ਲਈ ਤਾੜੀ ਮਾਰ ਦੋ ਯਾਰ ਮੇਰਾ ਬਹੁਤ ਸਾਜਦਾਤਾ ਭਾਈ ਨੂੰ